ਇੱਥੇ ਸਾਡੇ ਇੱਕ ਮੁੰਡੇ ਦੇ ਉੱਪਰ ਉਹਨਾਂ ਨੇ ਅਟੈਕ ਕਰਤਾ, ਰਾੜਾਂ ਦੇ ਨਾਲ ਅਟੈਕ ਕੀਤਾ। ਜੇ ਵਪਾਰ ਸਾਨੂੰ ਨਹੀਂ ਕੋਈ ਕਰਨ ਦੇਗਾ, ਇੱਦਾਂ ਵਪਾਰੀਆਂ ਦੇ ਅਟੈਕ ਹੋਣ ਲੱਗ ਜਾਣਗੇ ਤਾਂ ਮੈਂ ਤਾਂ ਸਰਕਾਰੀ ਫੇਲ ਹੈ। ਨਵਾਂ ਵਪਾਰੀ ਕਿੱਥੇ ਆਊਗਾ ਪੰਜਾਬ ਦੇ ਵਿੱਚ? ਜਿਹੜੇ ਪੁਰਾਣੇ ਵਪਾਰੀ ਆ, ਉਹਨਾਂ ਨੂੰ ਖਤਰਾ। ਅਸੀਂ ਆਪਣੀ ਸੇਫਟੀ ਕੌਣ ਕਰੇਗਾ ਸਾਡੇ ਲੋਕਾਂ ਦੀ? ਜਦੋਂ ਅਸੀਂ ਪੁਲਿਸ ਨਾਲ ਗੱਲ ਕਰਦੇ ਹਾਂ ਤਾਂ ਇਹਨਾਂ ਕੋਲ ਬੰਦੇ ਨਹੀਂ ਹੁੰਦੇ, ਥਾਣੇ ਵਿਹਲੇ ਪਏ ਆ। ਉਹ ਸਾਰੇ ਬੰਦੇ ਨਾਲ ਵੀਆਈਪੀ ਬੰਦੇ ਦੇ ਲਾਏ ਹੋਏ ਨੇ। ਦੋ ਢਾਈ ਵਜੇ ਦਾ ਪ੍ਰੋਗਰਾਮ, ਢਾਈ ਵਜੇ ਅਟੈਕ ਹੋਇਆ ਬੰਦੇ ਦੇ ਉੱਪਰ, ਹਾਲੇ ਤੱਕ ਪੁਲਿਸ ਨੂੰ ਇਹ ਨਹੀਂ ਪਤਾ ਲੱਗਿਆ ਹੋਇਆ ਕੀ ਹੈ। ਉਹਨਾਂ ਕੋਲ ਰਾੜਾਂ ਸੀਗੀਆਂ ਜੀ, ਸ਼ਰੇਆਮ ਰਾੜਾਂ ਮਾਰੀਆਂ, ਇਹ ਨਹੀਂ ਕਿ ਉਹਨਾਂ ਨੇ ਲੁੱਕ ਕੇ ਮਾਰੀਆਂ, ਮੂੰਹ ਢੱਕੇ ਹੋਏ ਨੇ।
ਘਟਨਾ ਦੇਰ ਸ਼ਾਮ ਲੁਧਿਆਣੇ ਤੋਂ ਹੈ। ਇੱਕ ਵੱਡੀ ਖਬਰ ਹੈ ਜਿਹੜੀ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ੇਰਪੁਰ ਚੌਂਕ ਦੇ ਨੇੜੇ ਬੁੱਧਵਾਰ ਦੁਪਹਿਰ ਨੂੰ ਦਾਸ ਬਿਲਡਰ ਦੇ ਬੇਟੇ ਨਿਕਿਸ਼ ਗੁਪਤਾ ਨੂੰ ਪੰਜ ਛੇ ਲੋਕਾਂ ਦੁਆਰਾ ਲੋਹੇ ਦੀਆਂ ਰਾਡਾਂ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਔਰ ਹਮਲਾ ਦੇ ਵਿੱਚ ਉਸ ਦੀ ਇੱਕ ਅ, ਟੰਗ ਟੁੱਟ ਗਈ ਹੈ ਔਰ ਸਿਰ ਤੇ ਕਰੀਬ ਵੀਹ ਟਾਂਕੇ ਆਏ ਹੋਏ ਨੇ ਔਰ ਹੱਥਾਂ ਦੀਆਂ ਉਂਗਲੀਆਂ ਤੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਫਿਲਹਾਲ ਉਹ ਅਪੋਲੋ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਜ਼ਖਮੀ ਦੇ ਪਿਤਾ ਭਗਵਾਨ ਦਾਸ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਨਿਕਿਸ਼ ਮੋਗਾ ਵਿੱਚ ਪ੍ਰਧਾਨ ਮੰਤਰੀ ਯੋਜਨਾ ਤਹਿਤ ਦਸ ਕਰੋੜ ਰੁਪਏ ਦੀ ਸੜਕ ਦਾ ਟੈਂਡਰ ਭਰਨ ਗਿਆ ਸੀ। ਉੱਥੇ ਸੇ ਸਥਾਨਕ ਠੇਕੇਦਾਰ ਨੇ ਉਸ ਨੂੰ ਧਮਕੀਆਂ ਦਿੱਤੀਆਂ ਸੀ ਕਿ ਇਹ ਇਲਾਕਾ ਸਾਡਾ ਹੈ, ਇਸ ਕਰਕੇ ਅਸੀਂ ਹੀ ਇੱਥੇ ਕੰਮ ਕਰ ਸਕਦੇ ਹਾਂ, ਅਸੀਂ ਹੀ ਇੱਥੇ ਦੇ ਠੇਕੇ ਲੈ ਸਕਦੇ ਹਾਂ, ਇਸ ਕਰਕੇ ਆਪਣਾ ਜਿਹੜਾ ਤੁਸੀਂ ਟੈਂਡਰ ਭਰਿਆ ਉਹਨੂੰ ਵਾਪਸ ਲੈ ਲਵੋ, ਨਹੀਂ ਤਾਂ ਅੰਜਾਮ ਜਿਹੜਾ ਉਹ ਬਹੁਤ ਬੁਰਾ ਹੋਏਗਾ। ਸੋ ਬੁੱਧਵਾਰ ਦੁਪਹਿਰ ਲਗਭਗ ਦੋ ਵਜੇ ਜਦ ਨਿਕਿਸ਼ ਆਪਣੇ ਦਫ਼ਤਰ ਤੋਂ ਕਾਰ ਵਿੱਚ ਬੈਠਣ ਜਾ ਰਿਹਾ ਸੀ ਤਾਂ ਪੰਜ ਛੇ ਲੋਕਾਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਉਸ ਨੂੰ ਲੋਹੇ ਦੀਆਂ ਰਾਡਾਂ ਦੇ ਨਾਲ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹ ਉੱਥੋਂ ਫਰਾਰ ਹੋ ਗਏ। ਪੁਲਿਸ ਨੇ ਵਪਾਰਕ ਰੰਜਿਸ਼ ਨੂੰ ਲੈ ਕੇ ਮਾਮਲਾ ਦਰਜ ਕਰ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ। ਦਿਨ ਦਿਹਾੜੇ ਲੁਧਿਆਣੇ ਦੇ ਜਿਹੜੇ ਵਪਾਰੀ ਨੇ ਉਹ ਕਿਸੇ ਢੰਗ ਨਾਲ ਵੀ ਸੇਫ ਨਜ਼ਰ ਨਹੀਂ ਆ ਰਹੇ ਔਰ ਵਪਾਰੀ ਅਦਾਰਿਆਂ ਦੇ ਵਿੱਚ ਇੱਕ ਤਰ੍ਹਾਂ ਦਾ ਬਹੁਤ ਜ਼ਿਆਦਾ ਰੋਸ਼ ਹੈ ਵੀ ਅਸੀਂ ਇੱਥੇ ਵਪਾਰ ਕਰਨ ਆਏ ਹਾਂ, ਨਾ ਕਿ ਅਸੀਂ ਇੱਥੇ ਗੁੰਡਾਗਰਦੀ ਸਹਿਣ ਆਏ ਹਾਂ, ਕਿਉਂਕਿ ਦਿਨ ਦਿਹਾੜੇ ਆਪਣੀ ਪ੍ਰਿਮਸਸ ਦੇ ਬਾਹਰ ਖੜੇ ਇਹ ਨਮੀਸ਼ ਨੂੰ ਉੱਥੇ ਬਹੁਤ ਜ਼ਿਆਦਾ ਕੁੱਟਿਆ ਗਿਆ ਔਰ ਉਹਨੂੰ ਇੰਨਾ ਜ਼ਖਮੀ ਕਰ ਦਿੱਤਾ ਗਿਆ ਕਿ ਉਹ ਹਸਪੀਟਲ ਦੇ ਵਿੱਚ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ।
ਮੈਂ Vinod Jain, President, Ludhiana Hot Mix Plant Welfare Society। ਜਿੰਨੇ ਵੀ ਲੁਧਿਆਣਾ 'ਚ ਹੌਟ ਮਿਕਸ ਪਲਾਂਟ ਲੱਗੇ ਨੇ, ਇਹ ਠੇਕੇ ਦਾ ਕੰਮ ਕਰਦੇ ਆ, ਉਹਨਾਂ ਵਿੱਚ ਸਾਡਾ ਇੱਕ ਮੈਂਬਰ ਹੈਗੇ ਨੇ ਵਾਈਸ ਪ੍ਰਧਾਨ ਭਗਵਾਨ ਦਾਸ ਜੀ, ਜਿਹੜੀ ਕਿ ਦਾਸ ਬਿਲਡਰ ਦੇ ਨਾਂ ਤੇ ਫਰਮ ਹੈ, ਤੇ ਉਹਨਾਂ ਦੇ ਬੇਟੇ ਦੇ ਉੱਪਰ ਅਟੈਕ ਹੋਇਆ ਜਿਹਦਾ ਨਾਮ ਹੈ ਨਤਾਸ਼ ਗੁਪਤਾ। ਕਿਉਂਕਿ ਕੁ- ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਕੰਮ ਪਾਇਆ ਸੀਗਾ ਜਗਰਾਉਂ ਮੋਗਾ ਸਾਈਡ ਤੇ, ਤਾਂ ਉੱਥੋਂ ਕਾਫੀ ਲੋਕ ਇਕੱਠੇ ਹੋ ਕੇ ਮੇਰੇ ਕੋਲ ਆਏ ਸੀ ਦਸ ਪੰਦਰਾਂ, ਜਿਹੜੇ ਕਿ ਮੈਨੂੰ ਲੱਗਦਾ ਕਿ ਬੰਦੇ ਜ਼ਿਆਦਾ ਵਧੀਆ ਨਹੀਂ ਸੀਗੇ ਉਹ। ਉਹਨਾਂ ਨੇ ਕਿਹਾ ਵੀ ਇਹ ਠੇਕੇਦਾਰ ਤੋਂ ਕੰਮ ਵਾਪਸ ਕਰਾਓ, ਟੈਂਡਰ ਵਾਪਸ ਕਰਾਓ। ਮੈਂ ਕਿਹਾ ਅਸੀਂ ਟੈਂਡਰ ਇੱਦਾਂ ਕਿੱਦਾਂ ਵਾਪਸ ਕਰਾ ਸਕਦੇ ਹਾਂ? ਆਨਲਾਈਨ ਟੈਂਡਰ ਜਿਹੜਾ ਮਰਜ਼ੀ ਪਾ ਸਕਦਾ।
ਉਸ ਤੋਂ ਬਾਅਦ ਅੱਜ ਉਹਨਾਂ ਬੰਦਿਆਂ ਵਿੱਚੋਂ ਹੀ ਇੱਥੇ ਸਾਡੇ ਇਸ ਮੁੰਡੇ ਦੇ ਉੱਪਰ ਉਹਨਾਂ ਨੇ ਅਟੈਕ ਕਰਤਾ, ਰਾੜਾਂ ਦੇ ਨਾਲ ਅਟੈਕ ਕੀਤਾ। ਗੱਡੀ 'ਚ ਮੁੰਡਾ ਬੈਠਣ ਲੱਗਿਆ ਤਾਂ ਇਹਦੇ ਉੱਪਰ ਪਹਿਲਾਂ ਇੱਕ ਬੰਦਾ ਆਇਆ, ਫਿਰ ਤਿੰਨ ਚਾਰ ਬੰਦੇ ਹੋਰ ਆ ਗਏ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ, ਜਿਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਹੈ। ਤੇ ਉਹ ਕਾਫੀ ਮੁੰਡੇ ਸੱਟਾਂ ਲੱਗੀਆਂ ਤੇ ਲੱਤ ਦੇ ਉੱਪਰ ਕਾਫੀ ਕਰੈਕ ਹੋ ਗਈ ਤੇ ਇੱਥੇ ਵੀ ਕਾਫੀ ਮਤਲਬ ਅ, ਸਿਰ ਦੇ ਵਿੱਚ ਵੀ ਕਾਫੀ ਟਾਂਕੇ ਲੱਗੇ ਨੇ, ਜਿਹੜੇ ਕਿ ਇਸ ਟਾਈਮ ਅਪੋਲੋ ਦੇ ਵਿੱਚ ਦਾਖਲ ਹੈ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇੱਥੇ ਲੁਧਿਆਣਾ ਸੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਉੱਪਰ ਇਮੀਡੀਏਟਲੀ ਐਕਸ਼ਨ ਲਿਆ ਜਾਵੇ, ਕਿਉਂਕਿ ਵਪਾਰੀਆਂ ਦੇ ਉੱਪਰ ਜਿਹੜੀ ਇਦਾਂ ਹੀ ਅਟੈਕ ਹੋਣ ਲੱਗ ਗਏ
ਸਾਹਮਣੇ ਆਓ। ਕੋਈ ਉੱਧਰ ਭੱਜਦਾ, ਕੋਈ ਉੱਧਰ ਭੱਜਦਾ।
ਤਾਂ ਫਿਰ ਲੁਧਿਆਣੇ ਦੇ ਵਪਾਰੀ ਕਰਨਗੇ ਕੀ?
ਕੀ ਕਰਾਂਗੇ ਆਪਾਂ ਇੱਕ ਦੂਸਰੇ ਨਾਲ?
ਫਿਰ ਅਸੀਂ ਵਪਾਰ ਜਿਹੜਾ ਜਾਂ ਸਾਡਾ ਵਪਾਰ ਹੈ, ਜੇ ਵਪਾਰ ਸਾਨੂੰ ਨਹੀਂ ਕੋਈ ਕਰਨ ਦੇਗਾ, ਇਦਾਂ ਵਪਾਰੀਆਂ ਦੇ ਅਟੈਕ ਹੋਣ ਲੱਗ ਜਾਣਗੇ, ਤਾਂ ਮੈਂ ਸਮਝਦਾ ਸਰਕਾਰ ਹੀ ਫੇਲ ਹੈ, ਕਿਉਂਕਿ ਅੱਜ ਸਰਕਾਰ ਕਹਿੰਦੀ ਹੈ ਅਸੀਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ, ਨਵੇਂ ਵਪਾਰ ਲੈ ਕੇ ਆਉਂਦੇ ਹਾਂ। ਨਵਾਂ ਵਪਾਰੀ ਕਿੱਥੇ ਆਊਗਾ ਪੰਜਾਬ ਦੇ ਵਿੱਚ? ਜਿਹੜੇ ਪੁਰਾਣੇ ਵਪਾਰੀ ਆ ਉਹਨਾਂ ਨੂੰ ਖਤਰਾ, ਅਸੀਂ ਆਪਣੀ ਸੇਫਟੀ ਕੌਣ ਕਰੇਗਾ ਸਾਡੇ ਲੋਕਾਂ ਦੀ? ਇੱਥੋਂ ਦੇ ਪੁਲਿਸ ਕਮਿਸ਼ਨ ਨੂੰ ਕਰਨੀ ਚਾਹੀਦੀ ਸੀਗੀ, ਸੀਐਮ ਸਾਹਿਬ ਨੂੰ ਕਰਨੀ ਚਾਹੀਦੀ ਹੈ, ਉਹਦੀ ਡਿਊਟੀ ਬਣਦੀ ਹੈ। ਇਹ ਸਰਕਾਰ ਨੂੰ ਕਰੋੜਾਂ ਰੁਪਏ ਟੈਕਸ ਦਿੰਦੇ ਆ। ਇਸ ਕਰਕੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ, ਜੋ ਵੀ ਇਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਇਹਨਾਂ ਨੇ ਸਾਡੀ ਗੱਲ ਨੂੰ ਨਾ ਸੁਣਿਆ, ਅਸੀਂ ਪੂਰਾ ਲੁਧਿਆਣਾ ਨਹੀਂ, ਪੂਰਾ ਪੰਜਾਬ ਟੋਟਲ ਕੰਮ ਬੰਦ ਕਰ ਦਾਂਗੇ। ਜਿੰਨੇ ਵੀ ਸਾਡੇ ਠੇਕੇਦਾਰ ਕੰਮ ਕਰਦੇ ਨੇ, ਚਾਹੇ ਉਹ ਆਰਐਮਸੀ ਦੇ ਕੰਮ ਨੇ ਕਿ ਉਹ ਲੁੱਕ ਦੇ ਕੰਮ ਨੇ, ਕਿਉਂਕਿ ਸਰਕਾਰ ਦੇ ਉੱਪਰ ਪ੍ਰਭਾਵ ਪਾਉਣਾ ਅਸੀਂ ਵੀ ਜਾਣਦੇ ਹਾਂ, ਸਾਡੀਆਂ ਵੋਟਾਂ ਨਾਲ ਸਰਕਾਰ ਬਣੀ ਹੋਈ ਹੈ। ਪਰ ਬਹੁਤ ਦੁੱਖ ਹੈ, ਅੱਜ ਕੱਲ੍ਹ ਥਾਂ ਥਾਂ ਤੇ ਅਟੈਕ ਹੋ ਰਹੇ ਨੇ, ਥਾਂ ਥਾਂ ਤੇ ਕੋਈ ਕੋਈ ਪ੍ਰੋਬਲਮ ਆ ਗਈ, ਲੁਟੇਰੇ ਤੁਰੇ ਫਿਰਦੇ ਨੇ, ਇਹਨਾਂ ਨੂੰ ਕੌਣ ਨੱਥ ਪਾਊਗਾ? ਜਦੋਂ ਅਸੀਂ ਪੁਲਿਸ ਨਾਲ ਗੱਲ ਕਰਦੇ ਹਾਂ ਤਾਂ ਇਹਨਾਂ ਕੋਲ ਬੰਦੇ ਨਹੀਂ ਹੁੰਦੇ, ਥਾਣੇ ਵਿਹਲੇ ਪਏ ਆ, ਉਹ ਸਾਰੇ ਬੰਦੇ ਨਾਲ ਵੀਆਈਪੀ ਬੰਦੇ ਦੇ ਲਾਏ ਹੋਏ ਨੇ। ਹੁਣ ਜੇ ਥਾਣੇ ਵਿਹਲੇ ਹੋਣਗੇ ਤਾਂ ਇਹਨਾਂ ਲੋਕਾਂ ਨੂੰ ਡਰ ਕਿੱਥੋਂ ਰਹੂਗਾ?
ਉਹਨੇ ਐਸਐਚਓ ਨਾਲ ਗੱਲ ਕੀਤੀ ਅਸੀਂ, ਕੀ ਕਹਿੰਦੇ, ਐਸਐਚਓ ਨੂੰ ਪੁੱਛਿਆ ਵੀ ਕੀ ਮਾਮਲਾ ਕੀ ਹੈਗਾ, ਉਹ ਕਹਿੰਦੇ ਮੈਨੂੰ ਮਾਮਲਾ ਹੀ ਨਹੀਂ ਪਤਾ।
ਇਹੀ ਇਹੀ ਪ੍ਰੋਬਲਮ ਹੈ ਬਹੁਤ ਵੱਡੀ। ਦੋ ਢਾਈ ਵਜੇ ਦਾ ਪ੍ਰੋਗਰਾਮ, ਢਾਈ ਵਜੇ ਅਟੈਕ ਹੋਇਆ ਬੰਦੇ ਦੇ ਉੱਪਰ, ਹਾਲੇ ਤੱਕ ਪੁਲਿਸ ਨੂੰ ਇਹ ਨਹੀਂ ਪਤਾ ਲੱਗਿਆ ਹੋਇਆ ਕੀ ਹੈ।
ਉਹ ਕਹਿੰਦੇ ਛੇ ਦਾ ਟਾਈਮ।
ਢਾਈ ਵਜੇ ਦਾ ਅਟੈਕ ਹੋਇਆ ਹੈ ਵਾ, ਛੇ ਵਜੇ ਇੱਥੇ ਲੈ ਕੇ ਆਏ ਹੋਵੋਗੇ, ਦੋ ਵਜੇ ਤੇ ਲੈ ਕੇ ਆਏ ਆ।
ਦੋ ਵਜੇ ਲੈ ਕੇ ਆਏ।
ਸਰ, ਜਿਹੜਾ ਕੁੱਟਮਾਰ ਹੋਈ ਹੈ, ਇਹ ਆਖਰਕਾਰ ਹੋਈ ਕਿਹੜੀ ਜਗ੍ਹਾ ਤੇ ਹੈ ਔਰ ਕਿੰਨੇ ਕੁ ਵਜੇ ਦਾ ਸਮਾਂ?
ਇਹ ਤਕਰੀਬਨ ਅਪੋਲੋ ਹਸਪਤਾਲ ਦੇ ਬਿਲਕੁਲ ਸਾਹਮਣੇ ਹੈ ਤੇ ਉੱਥੇ ਇਹਨਾਂ ਦਾ ਟਾਇਰਾਂ ਦਾ ਕੰਮ ਵੀ ਹੈਗਾ ਤੇ ਉੱਥੇ ਇਹਨਾਂ ਨੇ ਉੱਪਰ ਜਿਹੜਾ ਅਟੈਕ ਹੋਇਆ ਵਾ, ਇਹ ਲਗਭਗ ਦੋ ਢਾਈ ਵਜੇ ਦੇ ਕਰੀਬ ਹੋਇਆ।
ਜੀ।
ਉਹਨਾਂ ਨੇ ਰਾੜਾਂ ਦੇ ਨਾਲ ਅਟੈਕ ਕੀਤਾ ਤੇ ਬੰਦਾ ਮਤਲਬ ਬੜੀ ਮੁਸ਼ਕਲ ਨਾਲ ਬਚਿਆ, ਕਿਉਂਕਿ ਮੁੰਡਾ ਤਕੜਾ ਸੀਗਾ, ਇਹਨੇ ਮੁਕਾਬਲਾ ਵੀ ਕੀਤਾ। ਪਰ ਇਹ ਆ ਵੀ ਜੇ ਇੱਕ ਪਾਸੇ ਪੰਜ ਸੱਤ ਬੰਦੇ ਹੋਣ, ਕੋਈ ਇਕੱਲਾ ਬੰਦਾ ਹੋਵੇ ਕੁਝ ਨਹੀਂ ਕਰ ਸਕਦਾ।
ਕੋਈ ਹਥਿਆਰ ਸੀਗੇ ਉਹਨਾਂ ਕੋਲ?
ਸ਼ਰ- ਉਹਨਾਂ ਕੋਲ ਰਾੜਾਂ ਸੀਗੀਆਂ ਜੀ, ਸ਼ਰੇਆਮ ਰਾੜਾਂ ਮਾਰੀਆਂ, ਇਹ ਨਹੀਂ ਕਿ ਉਹਨਾਂ ਨੇ ਲੁੱਕ ਕੇ ਮਾਰੀਆਂ, ਮੂੰਹ ਢੱਕੇ ਹੋਏ ਨੇ। ਇਹ ਕਿੱਥੋਂ ਬੰਦੇ ਆਉਂਦੇ ਨੇ ਜੀ? ਕੌਣ ਬੰਦੇ ਨੇ ਇਹ ਜਿਹਨਾਂ ਨੂੰ ਡਰ ਹੀ ਨਹੀਂ ਪੁਲਿਸ ਦਾ?
ਜਿਹੜੇ ਵਿਅਕਤੀ ਤੇ ਅਹ, ਕੁੱਟਮਾਰ ਕੀਤੀ ਹੈ ਉਹਨੇ, ਉਹਦੇ ਕੋਲ ਪਛਾਣੇ ਗਏ ਇਹ ਬੰਦੇ ਕੌਣ ਸੀਗੇ?
ਨਹੀਂ, ਉਹ ਮੂੰਹ ਬੰਨੇ ਸੀ ਉਹਨਾਂ ਨੇ।
ਪਤਾ ਵੀ ਨਹੀਂ ਲੱਗਿਆ।
ਬੰਦੇ ਤਾਂ ਸਰ ਉਹੀ ਨੇ ਜਿਨ੍ਹਾਂ ਨੇ ਟੈਂਡਰ ਲਈ ਸਾਡੇ ਕੋਲ ਆਏ ਨੇ।
ਜੀ ਜੀ
ਮੈਂ ਇਹਦਾ ਗਵਾਹ ਬਿਠਾਵਾਂ, ਮਤਲਬ ਇਹ ਤਾਂ ਹੈ ਹੀ ਨਹੀਂ ਕੋਈ ਵੀ ਸ਼ੱਕ ਵਾਲੀ ਤਾਂ ਗੱਲ ਹੀ ਕੋਈ ਨਹੀਂ। ਮੈਂ ਸੀਪੀ ਸਾਹਿਬ ਨੂੰ ਸ- ਬੇਨਤੀ ਕਰਦਾ, ਵਪਾਰੀਆਂ ਦਾ ਕੰਮ ਹੈ, ਜੇ ਵਪਾਰੀ ਤੋਂ ਭੱਜਣ ਲੱਗ ਗਿਆ ਤੇ ਇੱਕ ਕਿਸੇ ਨੇ ਵਪਾਰ ਲਈ ਪੰਜਾਬ ਖਾਲੀ ਹੋ ਜਾਊਗਾ।
ਲੱਗਦਾ ਨਹੀਂ ਮੌਕੇ ਤੇ ਡਿਪਟੀ ਸਾਹਿਬ ਪਹੁੰਚੇ ਸੀਗੇ ਗਿੱਲ ਸਾਹਿਬ, ਉਹਨਾਂ ਦੇ ਵੱਲੋਂ ਹਜੇ ਵੀ ਦੱਸਿਆ ਜਾ ਰਿਹਾ ਕਿ ਦੁਪਹਿਰ ਢਾਈ ਵਜੇ ਦਾ ਮਾਮਲਾ ਹੈ ਔਰ ਅ, ਵਿਅਕਤੀ ਜਿਹੜਾ ਹੈ ਕੁੱਟਮਾਰ ਕੀਤੀ ਗਈ ਹੈ, ਉਹ ਅਪੋਲੋ ਦੇ ਵਿੱਚ ਦਾਖਲ ਹੈ, ਗੰਭੀਰ ਹਾਲਤ ਹੈ, ਲੇਕਿਨ ਇਸ ਦੇ ਬਾਵਜੂਦ ਵੀ ਪੁਲਿਸ ਇਸ ਗੱਲ ਨੂੰ ਛੁਪਾ ਰਹੀ ਹੈ, ਕਹਿੰਦੀ ਵੀ ਹਜੇ ਤੱਕ ਮਾਮਲਾ ਨਹੀਂ ਪਤਾ ਸਾਨੂੰ।
ਇਹੀ ਤਾਂ ਢਿੱਲੀ ਕਾਰਵਾਈ ਕਿਹਨੂੰ ਕਹਿੰਦੇ ਨੇ?
ਸਟਾਫ ਦਾ ਪੂਰਾ ਨਾ ਹੋਣਾ, ਆਹੀ ਇਹੀ ਨੁਕਸਾਨ ਹੋ ਰਿਹਾ ਨਾ ਜੀ।
ਹੂੰ
ਅੱਜ ਵੀਆਈਪੀ ਦੇ ਇਹਨਾਂ ਨੇ ਬੰਦੇ ਲਾਤੇ, ਸਾਰੇ ਥਾਣੇ ਖਾਲੀ ਨੇ।
ਜੀ।
ਜੇ ਪੁਲਿਸ ਹੀ ਪੂਰੀ ਨਹੀਂ ਹੋਏਗੀ, ਜੇ ਉਹਨਾਂ ਦੀ ਤਾਦਾਦ ਹੀ ਪੂਰੀ ਨਹੀਂ ਹੋਏਗੀ, ਤਾਂ ਕਿੱਦਾਂ ਫੜ ਲੈਣਗੇ ਜੀ ਇਹ?
ਜੀ ਮੇਰਾ ਨਾਮ।
ਜੀ ਜੀ, ਇੱਕ ਵਿਅਕਤੀ ਦੇ ਨਾਲ ਕੁੱਟਮਾਰ ਹੋਈ ਹੈ, ਤੁਹਾਡਾ ਕੀ ਲੱਗਦਾ ਸੀ ਔਰ ਕਿਉਂ ਕੱਟ- ਕੁੱਟਮਾਰ ਦਾ ਕਾਰਨ ਕੀ ਸੀ?
ਸਾਡਾ ਅ, ਠੇਕੇਦਾਰ ਭਰਾ ਸੀਗਾ ਤੇ ਇਹ ਉਹਨਾਂ ਦੇ ਫਾਦਰ ਸਾਹਿਬ ਨੇ, ਠੀਕ ਹੈ, ਇਹਨਾਂ ਦਾ ਬੇਟਾ ਸੀਗਾ ਤੇ ਉਹ ਕੋਈ ਮੋਗੇ ਟੈਂਡਰ ਕੋਟ ਕੀਤਾ ਸੀਗਾ, ਠੀਕ ਆ, ਉਹਦੇ ਅਗੇਂਸਟ ਉੱਥੋਂ ਦੇ ਲੋਕਲ ਕੰਟਰੈਕਟਰ ਨੇ ਕੋਈ ਆਪਣੇ ਗਲਤ ਬੰਦਿਆਂ ਨਾਲ ਯੂਜ਼ ਕਰਕੇ ਉਹਦੀ ਜਿਹੜੀ ਮਾਰਕੁੱਟ ਕੀਤੀ ਹੈ।
ਜੀ। ਹੂੰ ਹੂੰ ਜੀ। ਹਾਂ।
ਹਾਂ।
ਮਤਲਬ ਕਾਰਨ ਸਿਰਫ ਇਹ ਟੈਂਡਰ ਦਾ ਕਰਕੇ ਸੀਗਾ?
ਟੈਂ- ਟੈਂਡਰ ਦਾ ਹੀ ਮੇਨ ਮਕਸਦ ਆ ਪਹਿਲਾਂ ਤਾਂ, ਕਿਉਂਕਿ ਮਹੀਨੇ ਕੁ ਤੋਂ ਰੌਲਾ ਚੱਲ ਰਿਹਾ, ਉਹਨਾਂ ਦੇ ਫੋਨ ਫਾਨ ਆ ਰਹੇ ਸੀ, ਮੈਸੇਜ ਵੀ ਆ ਰਹੇ ਸੀ।
ਲੱਗਦਾ ਲੱਗ- ਹੂੰ, ਹਾਂ, ਲੱਗਦਾ ਨਹੀਂ ਕਾਰੋਬਾਰੀਆਂ ਦਾ ਹੁਣ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਚੁੱਕਾ ਹੈ, ਜੇ ਇਸੇ ਤਰ੍ਹਾਂ ਅ, ਮਤਲਬ ਸ਼ਰੇਆਮ ਕਿਸੇ ਵਿਅਕਤੀ ਨੂੰ ਘੇਰ ਕੇ ਉਹਦੇ ਨਾਲ ਰਾੜਾਂ ਦੇ ਨਾਲ ਵਾਰ ਕੀਤਾ ਜਾਊਗਾ?
ਉਹ ਤਾਂ ਹੈਗਾ ਹੀ ਆ, ਹੁਣ ਇਕੱਲੇ ਹੀ ਸਾਰੇ ਇਕੱਲੇ ਇਕੱਲੇ ਬੰਦੇ ਹੀ ਫਿਰਦੇ ਆ, ਕੋਈ ਚਾਰ ਬੰਦੇ ਤਾਂ ਫਿਰਦੇ ਨਹੀਂ ਹੈਗੇ। ਸਾਰਾ ਦਿਨ ਕੰਮ ਦੇ ਕੰਮ ਕਰਦੇ ਸੰਬੰਧ ਦੇ ਵਿੱਚ ਇਕੱਲੇ ਬੰਦੇ ਨੂੰ ਤਾਂ ਫਿਰ ਸੜਕ ਤੇ ਨਿਕਲਣਾ ਮੁਸ਼ਕਲ ਹੀ ਆ ਨਾ।
ਹੂੰ
ਠੀਕ ਹੈ, ਜਿਵੇਂ ਹੁਣ ਇਹ ਇਕੱਲਾ ਬੰਦਾ ਆਪਣੇ ਦਫ਼ਤਰ ਚੋਂ ਨਿਕਲ ਰਿਹਾ ਸੀਗਾ, ਉਹਦੇ ਤੇ ਰੋਡ ਨਾਲ ਵਾਰ ਕੀਤਾ। ਉਹਦੇ ਵਿਚਾਰੇ ਦੀ ਹਾਲਤ ਬਹੁਤ ਗੰਭੀਰ ਆ, ਉਹਦੀ ਆਪਣੇ ਅ, ਸ- ਲੱਤ ਫ੍ਰੈਕਚਰ ਹੋ ਗਈ, ਸਿਰ ਦੇ ਉੱਤੇ ਸੱਟ ਆ। ਬੜੀ ਗੰਭੀਰ ਵਿਸ਼ਾ ਹੈਗਾ ਇਹ, ਸੋਚਣਾ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ।
ਹੂੰ। ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਆਈ ਸੀਗੀ, ਪੁਲਿਸ ਹੁਣ ਆਪਣੀ ਕਾਰਵਾਈ ਕਰ ਰਹੀ ਹੈ, ਹੁਣ ਅੱਗੇ ਪਤਾ ਲੱਗੂਗਾ ਵੀ ਉਹ ਕਿੱਦਾਂ ਦੀ ਕਾਰ- ਕਾਰਵਾਈ ਕਰ ਰਹੀ ਹੈ।
ਕੋਈ ਅ, ਬੰਦੇ ਵੈਰੀਫਾਈ ਹੋਏ, ਕੌਣ ਸੀਗੇ ਜਿਨ੍ਹਾਂ ਦੇ ਮੂੰਹ ਲਪੇਟ ਕੇ ਆਏ ਸੀ, ਜਿਹਨਾਂ ਨੇ ਕੁੱਟਮਾਰ ਕੀਤੀ?
ਨਹੀਂ, ਇਦਾਂ ਦਾ ਤਾਂ ਅਜੇ ਕੁਝ ਨਹੀਂ ਪਤਾ ਲੱਗਿਆ।
ਕੀ ਮੰਗ ਕੀ ਕਰਦੇ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਕੰਟਰੈਕਟਰ ਇਨਵੋਲਵ ਨੇ, ਉਹਨਾਂ ਨੂੰ ਵੀ ਵਿੱਚ ਇਨਵੋਲਵ ਕਰਕੇ, ਠੀਕ ਆ, ਸਖਤ ਤੋਂ ਸਖਤ ਕਾਰਵਾਈ ਜੋ ਕਾਨੂੰਨੀ ਕਾਰਵਾਈ ਹੈ ਕਰਨੀ ਚਾਹੀਦੀ।
ਜੇਕਰ ਹੁਣ ਕਾਰਵਾਈ ਨਹੀਂ ਹੁੰਦੀ, ਕਾਰੋਬਾਰੀਆਂ ਦੇ ਨਾਲ ਏਦਾਂ ਕੁੱਟਮਾਰ ਹੋਈ ਅੱਜ ਅੱਜ ਇੱਕ ਨਾਲ ਹੋਈ ਹੈ, ਕੱਲ ਹੋਰ ਕਿਸੇ ਨਾਲ ਹੋਏਗੀ, ਕੱਲ ਨੂੰ ਅ, ਹੋਰਾਂ ਨਾਲ ਹੋਏਗੀ, ਤੇ ਅਗਰ ਇਹ ਹੁਣ ਇਸ ਅ, ਵਿਸ਼ੇ ਵਿੱਚ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਅਗਲਾ ਤੁਹਾਡਾ ਕਦਮ ਕੀ ਹੋਏਗਾ, ਰਣਨੀਤੀ ਕੀ ਹੋਏਗੀ?
ਉਹ ਤਾਂ ਹੋਏਗੀ ਹੋਏਗੀ।
ਅਸੀਂ ਆਪਣਾ ਸਾਡਾ ਲੋਕਲ ਯੂਨੀਅਨ ਵੀ ਬਣੀ ਹੋਈ ਆ, ਲੁਧਿਆਣੇ ਦੀ ਯੂਨੀਅਨ ਵੀ ਆ, ਫਿਰ ਪੰਜਾਬ ਦੀ ਯੂਨੀਅਨ ਵੀ ਆ, ਠੀਕ ਆ, ਦੋਨਾਂ ਦੀ ਕੱਲ੍ਹ ਨੂੰ ਮੀਟਿੰਗ ਕਾਲ ਕਰਕੇ ਅਸੀਂ ਜੋ ਵੀ ਡਿਸਾਈਡ ਹੋ।
ਜੇ ਮੈਨੂੰ ਪਤਾ ਹੋਵੇ ਮੈਂ ਤੁਹਾਨੂੰ ਦੱਸਦਾ ਬ੍ਰਦਰ।
ਹਾਂਜੀ।
ਜੇ ਮੈਨੂੰ ਪਤਾ ਹੋਵੇ ਮੈਂ ਤੁਹਾਨੂੰ ਦੱਸਦਾ ਪੰਜ ਮਿੰਟ।
ਸਰ, ਇੱਕ ਇੱਕ ਵਿਅਕਤੀ ਨੂੰ ਕੁੱਟਿਆ ਗਿਆ, ਥੋੜਾ ਦੱਸ ਦਿਓ ਉਹਦੇ ਬਾਰੇ।